ਰਾਵੀ ਦਰਿਆ 'ਚ ਪਾਣੀ ਦਾ ਪੱਧਰ ਵਧਣ ਨਾਲ ਜਿੱਥੇ ਗੁਰਦਾਸਪੁਰ ਦੇ ਕਈ ਇਲਾਕਿਆਂ ਵਿੱਚ ਹੜ੍ਹ ਵਰਗੀ ਸਥਿਤੀ ਬਣਨ ਨਾਲ ਆਮ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ, ਉੱਥੇ ਕਰਸ਼ਰ ਵੀ ਇਸ ਦੀ ਲਪੇਟ ਵਿੱਚ ਆ ਗਏ ਨੇ। ਕਰਸ਼ਰ ਮਾਲਕਾਂ ਨੂੰ ਪਾਣੀ ਦੀ ਮਾਰ ਹੇਠ ਆਈ ਮਸ਼ੀਨਰੀ ਦੇ ਖਰਾਬ ਹੋਣ ਦਾ ਖਦਸ਼ਾ ਹੈ। ਗੁਰਦਾਸਪੁਰ ਅਤੇ ਪਠਾਨਕੋਟ ਇਲਾਕੇ 'ਚ ਪਿਛਲੇ ਦਿਨੀ ਬਰਸਾਤੀ ਪਾਣੀ ਦੇ ਚੱਲਦਿਆਂ ਕਰਸ਼ਰ ਦਾ ਕਾਰੋਬਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਪਾਣੀ ਦੇ ਜਮਾਵੜੇ ਨਾਲ ਕਾਰੋਬਾਰੀਆਂ ਨੂੰ ਮਾਲੀ ਨੁਕਸਾਨ ਵਧਣ ਦਾ ਡਰ ਹੈ।
ਅੱਜ ਤੇ ਲੱਭਣ ਦੀ ਆ ਤੁਹਾਨੂੰ ਜੀ ਇਹ, ਉਸ ਦਿਨ ਤੇ ਲੱਭਦਾ ਹੀ ਕੁਛ ਨਹੀਂ ਇੱਥੇ ਬਿਲਕੁਲ। ਟਿੱਪਰਾਂ, ਜੇਸੀਬੀਆਂ, ਮਸ਼ੀਨਾਂ, ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਇੰਡਸਟਰੀ ਹੈਗੀ ਹੈ, ਕੋਈ ਨਹੀਂ ਹੈਗੀ, ਕੋਈ ਕੋਠਾ, ਕੋਈ ਕੁਛ ਨਹੀਂ ਲੱਭਣ ਦਾ। ਥੋੜ੍ਹੀ ਸਰਕਾਰ ਨੇ ਵੀ ਇੱਦਾਂ ਕੀਤਾ ਕਿ ਜਿੱਦਾਂ ਬੱਦਲ ਫਟਣ ਦੇ ਸੀ ਪਹਿਲਾਂ, ਉਸ ਟਾਈਮ ਥੋੜ੍ਹਾ ਥੋੜ੍ਹਾ ਡੈਮ ਚੋਂ ਪਾਣੀ ਨਿਕਾਸੀ ਕਰੀ ਜਾਂਦੇ ਤੇ ਇੰਨਾ ਪਾਣੀ ਜਮ੍ਹਾਂ ਨਹੀਂ ਹੋਣਾ।
ਸਰਕਾਰ ਦੀ ਕਾਹਦੀ ਹੈ, ਹੁਣ ਮੱਥੇ ਦੋਸ਼ ਲਾਣਾ ਤੇ ਸਰਕਾਰ ਦੇ ਭਾਵੇਂ ਲਾ ਦਈਏ, ਪਰ ਉਹ ਗੱਲ ਨਹੀਂ ਬਣਦੀ। ਮਰਜ਼ੀ ਤੇ ਮਹਾਰਾਜ ਦੀ ਆ ਨਾ, ਸਰਕਾਰ ਦਾ ਇਹਦੇ 'ਚ ਕਾਹਦਾ ਕਸੂਰ ਹੋਣਾ? ਥੋੜ੍ਹਾ ਪਾਣੀ ਘਲਾਇਆ, ਪਾਣੀ ਤੇ ਵੱਧ ਗਿਆ, ਟੁੱਟ ਗਿਆ, ਆ ਗਿਆ, ਇਹਦੇ 'ਚ ਸਰਕਾਰਾਂ ਦਾ ਕੀ ਲੈਣ ਦੇਣ ਆ।